ਜ਼ਿਲ੍ਹਾ ਸੁਨਗਰੂਰ ਦੇ ਪਿੰਡ ਬਹਾਦਰਪੁਰੋਂ ਨਜ਼ਦੀਕ ਪੀ ਆਰਟੀਸੀ ਦੀ ਬੱਸ ਅਤੇ ਟਰੈਕਟਰ ਵਿਚਕਾਰ ਭਿਆਨਕ ਟੱਕਰ ਹੋ ਗਈ ਹੈ ਜਿਸ ਵਿੱਚ ਕੰਡਕਟਰ ਦੀ ਮੌਤ ਹੋ ਗਈ ਅਤੇ 11 ਵਿਅਕਤੀ ਜ਼ਖਮੀ ਹੋ ਗਏ ਨੇ ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਮਦਦ ਨਾਲ ਸੁਨਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਭੇਤੀ ਕਰਵਾਇਆ ਗਿਆ ਉਸੇ ਟਾਈਮ ਹੀ ਮਸਤੂਆਣਾ ਸਾਹਿਬ ਦੀ ਐਂਬੂਲੈਂਸ ਤੋਂ ਦਾ ਵੀ ਐਕਸੀਡੈਂਟ ਹੋ ਗਿਆ ਜਿਨ੍ਹਾਂ ਨੂੰ ਸੰਗਰੂਰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਨੇ ਦੱਸਿਆ ਕਿ ਬੱਸ ਸੰਗਰੂਰ ਤੋਂ ਬਰਨਾਲੇ ਜਾ ਰਹੀ ਸੀ ਜਿਸ ਦਾ ਸੰਘਣੀ ਧੁੰਦ ਕਾਰਨ ਇੱਟਾਂ ਵਾਲੀ ਟਰਾਲੀ ਦੇ ਨਾਲ ਐਕਸੀਡੈਂਟ ਹੋ ਗਿਆ ਜਿਸ ਵਿੱਚ ਬੱਸ ਕੰਡਕਟਰ ਦੀ ਮੌਕੇ ਤੇ ਮੌਤ ਹੋ ਗਈ ਹੈ ਬੱਸ ਵਿੱਚ ਬੈਠੀਆਂ ਸਵਾਰੀਆਂ ਨੇ ਦੱਸਿਆ ਕਿ ਬੱਸ ਬੜੇ ਆਰਾਮ ਨਾਲ ਚੱਲ ਰਹੀ ਸੀ ਅਤੇ ਟਰੈਕਟਰ ਟਰਾਲੀ ਇੱਕੋ ਦਮ ਸੜਕ ਤੇ ਆਉਣ ਕਾਰਨ ਇਹ ਹਾਦਸਾ ਵਾਪਰ ਗਿਆ ਸੰਗਰੂਰ ਤੋਂ ਹਰਪਾਲ ਸਿੰਘ ਕਾਬਦਾਂ ਦੀ ਰਿਪੋਰਟ ਜੀ ਹਾਂ ਜੀ ਮੇਰਾ ਨਾਮ ਕਾਂਸਟੇਬਲ ਨਵਜੋਤ ਸਿੰਘ ਜੀ ਐਸਐਸਐਫ ਤੇ ਸਨ ਡਿਊਟੀ ਕਰਦੇ ਆ ਨਵਜੋ ਜੀ ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ ਹੋਇਆ ਕਿਹਦਾ ਕੀ ਹੋਇਆ ਦੱਸੋ ਹਾਦਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆਗਾ ਹਾਦਸੇ ਦਾ ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ ਉਹ ਚ ਪਿੱਛੋਂ ਜਾ ਕੇ ਪੀ ਆਰਟੀਸੀ ਬੱਸ ਵੱਜੀ ਆ ਪਹਿਲਾਂ ਠੀਕ ਆ ਜੀ ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ ਫਿਰ ਐਂਬੂਲੈਂਸ ਸੀ ਜੋ ਮਸਤੂਣਾ ਸਾਹਿਬ ਵਾਲੀ ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ ਚ ਵੀ ਵੱਜੀ ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਕਿ ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ نیچے ਵੜ ਗਈ ਇਦੇ ਵਿੱਚ ਇੱਕ ਡੈਥ ਹੋ ਗਈ ਆ ਜੋ ਬੱਸ ਦੇ ਕਨੈਕਟਰ ਸੀਗੇ ਤਾਂ ਮਨਦੀਪ ਸਿੰਘ ਸਾਨੋਂ ਪ੍ਰਗਟ ਸਿੰਘ ਮਲੋਟ ਏਰੀਏ ਦੇ ਨਾਲ ਹੀ ਉਹਨਾਂ ਦੀ ਡੈਥ ਹੋ ਗਈ ਲਗਭਗ 9 ਤੋਂ 10 ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਧਰਲੀ ਸਾਈਡ ਤੋਂ ਹੀ ਜਾ ਰਹੀ ਸੀ ਅੰਗਰੂ ਤੋਂ ਬਰਨਾਲਾ ਹਾਂਜੀ ਉਧਰ ਜਾ ਰਹੀ ਸੀ ਤੋਂ ਬਰਨਾਲਾ ਹੁਣ ਸਾਰਿਆਂ ਨੂੰ ਸਿਟੀ ਹਸਪੀਟਲ ਲੈਣ ਹਾਂਜੀ ਹਾਂ ਜਿੰਨੇ ਇੰਜਰਡ ਸੀਗੇ ਐਂਬੂਲੈਂਸ ਐਸਐਸਫੋ ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ ਪਬਲਿਕ ਦੀ ਹਰਫ ਨਾਲ ਇੱਥੇ ਆਪਾਂ ਸਿਵਲ ਹਸਪੀਟਲ ਨੇ ਜਿੰਨੇ ਜਿਹੜੇ ਇੰਜਰਡ ਨੇ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਕੀ ਨਾਰਮਲ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ ਦੋ ਤਿੰਨ ਜਣੇ ਹੈਗੇ ਜਿਨ੍ਹਾਂ ਨੇ ਥੋੜੀ ਗੰਭੀਰ ਸੱਟ ਹੈ ਅੱਛਾ ਹਾਂਜੀ ਕੋਈ ਲੋੰਜੋ ਠੀਕ ਨੇਗੇ ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ ਉਹਨਾਂ ਦੀ ਜਾਨ ਹੀ ਡੈੱਥ ਹੈ ਹਾਂਜੀ ਬਬਈ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਕੀ ਇਹ ਕੋਈ ਮਾਮਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਕਸੀਡੈਂਟ ਅਜ ਧੁੰਦ ਬਹੁਤ ਜਿਆਦਾ ਪੈ ਰਹੀ ਸੀ ਬੱਸ ਦੇ ਮੂਰੇ ਰੋਡਵੇਜ ਦੀ ਦੇ ਮੂਰੇ ਟਰੈਕਟਰ ਜਾ ਰਿਹਾ ਸੀ ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ 11-12 ਸਵਾਰੀਆਂ ਫੱਟੜ ਹੋ ਗਈਆਂ ਉਦੋਂ ਬਾਅਦ ਮਸਤ ਮਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ ਉਹਨਾਂ ਦੇ ਵੀ ਛੱਟਾਂ ਵਜੀਆਂ ਨੇ ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਹ ਵਧੀਆ ਸਾਮਿਆਂ ਅਨੁਸਾਰ ਕੋਈ ਦਿੱਕਤ ਨਹੀਂ ਆਈ ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ ਗੱਡੀਆਂ ਗੱਡੀਆਂ ਪੰਜ ਚਾਰ ਦਾ ਹੋਇਆ ਆਪ ਵਿਚ ਪੰਜ ਚਾਰ ਗੱਡੀਆਂ ਆਪ ਵਿਚ ਵਜੀਆਂ ਉੱਥੇ ਗੱਡੀਆਂ ਗੱਡੀਆਂ ਕਿ ਤਾਂ ਥੋੜਾ ਲੋਕ ਤੇਜ਼ ਚਲਾਉਂਦੇ ਨੇ ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਧੁੰਦ ਬਹੁਤ ਜਿਆਦੇ ਸੀ ਮੈਂ ਤਾਂ ਧੁੰਦ ਕਾਰਨ ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਹੈ ਮਾਈ ਜੀ ਦਾ ਖਾਲਸਾ ਹੈ ਜੀ ਇੰਦਰਪਾਲ ਇੰਦਰਪਾਲ ਜੀ ਕੀ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ ਕੀ ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਫਿਰ ਤੇ ਬਸ ਬਹੁਤ ਹੀ ਆਰਾਮ ਨਾਲ ਜਾ ਰਹੇ ਸੀ ਜੀ ਤੇ ਜਿਹੜਾ ਟਰਾਲੀ ਵਾਲਾ ਉਹ ਇੱਕਦਮ ਉਸ ਤੇ ਮੇਨ ਰੋਡ ਤੇ ਚੜ ਗਿਆ ਜਿਹੜੀ ਉੱਥੇ ਟਾਇਲ ਵਾਲਾਂ ਦੀ ਫੈਕਟਰੀ ਹੈ ਨਾ ਉੱਥੋਂ ਨੇ ਟਰਾਲੀ ਭਰੀ ਹੈ ਤੇ ਉਹ ਇੱਕਦਮ ਚੜ ਗਿਆ ਵਿਚਾਰੇ ਨੇ ਤਾਂ ਕਾਫੀ ਗੱਡੀ ਤਾਂ ਬਹੁਤ ਸਲੋ ਸੀ ਯਾਰ ਬਚਾਅ ਹੋ ਗਿਆ ਸ਼ੁਕਰ ਹੈ ਉਹ ਲੇਕਿਨ ਉਹ ਕਹਿੰਦੇ ਵੀ ਇੱਕ ਬੱਸ ਸਪੈਰ ਹੋ ਕਨੈਕਟਰ ਪੂਰਾ ਹੋ ਗਿਆ ਯਾਰ ਉਹਦਾ ਉਹ ਮਾੜਾ ਹੈ ਇਹ ਕਾਰਨ ਕੀ ਤੁੰਦ ਦੇ ਤੁੰਦ ਦਾ ਹੀ ਕਾਰਨ ਹੋਰ ਤਾਂ ਕੌਣ ਕਰਦਾ ਵੀਰਾ ਟਰਾਲੀ ਵਾਲ ਦਾ ਉਹ ਕੌਣ ਕਹਿੰਦਾ ਐਦਾਂ ਕੋਈ ਐਕਸੀਡੈਂਟ ਹੋਵੇ ਬੰਦੇ ਵਾਲਾ ਹੀ ਉਹ ਦੂਜਾ ਬਾਅਦ ਤੇ ਮਾਸਟਰ ਵਾਲਾ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਐਕਸੀਡੈਂਟ ਕਿੰਨੇ ਵਜਨੇ ਬੱਟੜੋ ਕਿੰਨੇ ਇਹ ਅੱਜ ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ ਤੁੰਦੇ ਕਾਰਨ ਐਕਸੀਡੈਂਟ ਹੋਇਆ ਇਹ ਇਦੇ ਵਿੱਚ ਤਕਰੀਬਨ 15 ਕ ਬੰਦੇ ਇੰਜਰਡ ਆਏ ਨੇ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਸਾਰਾ ਦਾ ਟਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬ੍ਰੌਟ ਡੈਟ ਆਇਆ ਕਿ ਕਿ ਉਹਦੇ ਮੌਕੇ ਤੇ ਹੀ ਮੌਤ ਹੋ ਗਈ ਜਿਹੜੇ ਸਾਥ ਬਾਕੀ ਇਹਨਾਂ ਸਾਰੇ ਦੀ ਪੋਜੀਸ਼ਨ ਕੋ ਕ੍ਰਿਟੀਕਲ ਤਾਂ ਨਹੀਂ ਹੈਗਾ ਠੀਕ ਨਹੀਂ ਨਹੀਂ ਬਾਕੀ ਸਭ ਠੀਕ ਹੈ ਬਟ ਫਿਰ ਵੀ ਅਸੀਂ ਉਹਦੇ ਇਨਵੈਸਟੀਗੇਸ਼ਨ ਪ੍ਰੋਪਰ ਐਕਸਰੇ ਵਗੈਰਾ ਅਲਟਰਾਸਾਉਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ ਠੀਕ ਹੈ